ਸਟਾਰਟ। ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਧਾ ਕੇ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਲੋਕਾਂ ਨੂੰ ਵੱਡਾ ਝਟਕਾ ਦਿੱਤਾ ਹੈ ਅਤੇ ਅਜਿਹਾ ਪਹਿਲੀ ਵਾਰ ਨਹੀਂ ਹੋਇਆ ਡੰਡੀ। ਆਪਣੇ ਢਾਈ ਸਾਲਾਂ ਦੇ ਪ੍ਰਸ਼ਾਸਨ ਵਿੱਚ ਮਾਨ ਸਰਕਾਰ ਨੇ ਤਿੰਨ ਵਾਰ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਇਜ਼ਾਫਾ ਕੀਤਾ ਹੈ ਡੰਡੀ। ਪਹਿਲੀ ਵਾਰ ਤਿੰਨ ਫਰਵਰੀ ਦੋ ਹਜ਼ਾਰ ਤੇਈ ਨੂੰ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਨੱਬੇ ਪੈਸੇ ਵਧਾਈ ਗਈ ਸੀ ਡੰਡੀ। ਫਿਰ ਗਿਆਰਾਂ ਜੂਨ ਦੋ ਹਜ਼ਾਰ ਤੇਈ ਨੂੰ ਪੈਟਰੋਲ ਦੀਆਂ ਕੀਮਤਾਂ ਵਿੱਚ ਬਾਨਵੇਂ ਪੈਸੇ ਅਤੇ ਡੀਜ਼ਲ ਦੀ ਕੀਮਤ ਵਿੱਚ ਨੱਬੇ ਪੈਸੇ ਦਾ ਵਾਧਾ ਕੀਤਾ ਗਿਆ ਸੀ ਡੰਡੀ। ਹੁਣ ਤੀਸਰੀ ਵਾਰ ਪੈਟਰੋਲ ਇਕਾਹਠ ਪੈਸੇ ਅਤੇ ਡੀਜ਼ਲ ਬਾਨਵੇਂ ਪੈਸੇ ਪ੍ਰਤੀ ਲੀਟਰ ਮਹਿੰਗਾ ਕੀਤਾ ਗਿਆ ਹੈ ਡੰਡੀ। ਇਹ ਸਪੱਸ਼ਟ ਹੈ ਕਿ ਸਰਕਾਰ ਖੁਦ ਆਰਥਿਕ ਬੋਝ ਹੇਠ ਦੱਬੀ ਮਹਿਸੂਸ ਕਰਨ ਲੱਗੀ ਹੈ ਡੰਡੀ। ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਲੇਟ ਹੋਣ ਲੱਗੀਆਂ ਹਨ ਡੰਡੀ। ਬਹੁਤ ਸਾਰੇ ਹੋਰ ਸੰਬੰਧਿਤ ਅਦਾਰਿਆਂ ਵਿੱਚ ਅਜਿਹੀ ਅਨਿਸ਼ਚਿਤਤਾ ਬਣੀ ਨਜ਼ਰ ਆਉਂਦੀ ਹੈ ਡੰਡੀ। ਢਾਈ ਸਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ ਕੇਜਰੀਵਾਲ ਅਤੇ ਦਿੱਲੀ ਦੇ ਹੋਰ ਵੱਡੇ ਆਗੂ ਭਗਵੰਤ ਮਾਨ ਸਮੇਤ ਲੋਕਾਂ ਨਾਲ ਵੱਡੇ-ਵੱਡੇ ਵਾਅਦੇ ਕਰ ਰਹੇ ਸਨ। ਅਜਿਹੇ ਹਵਾਈ ਮਹਿਲ ਉਸਾਰ ਰਹੇ ਸਨ, ਜਿਨ੍ਹਾਂ ਵਿੱਚ ਬੈਠ ਕੇ ਲੋਕ ਸੁੱਖ ਨਾਲ ਸੌਣਗੇ ਅਤੇ ਆਰਾਮ ਦੀ ਜ਼ਿੰਦਗੀ ਬਤੀਤ ਕਰਨਗੇ ਡੰਡੀ। ਪਰ ਸਟੇਜ ਸਟੇਟ ਅਤੇ ਸਟੇਜ ਚਲਾਉਣ ਵਿੱਚ ਵੱਡਾ ਫਰਕ ਹੁੰਦਾ ਹੈ ਡੰਡੀ। ਪ੍ਰਸ਼ਾਸਨ ਚਲਾਉਣ ਲਈ ਡਰਾਮੇਬਾਜ਼ੀ ਦੀ ਨਹੀਂ, ਗੰਭੀਰ ਸੋਚ ਅਤੇ ਪੁਖਤਾ ਯੋਜਨਾਬੰਦੀ ਕਰਕੇ ਉਸ ਨੂੰ ਸਿਰੇ ਚਾੜ੍ਹਨ ਦੀ ਲੋੜ ਹੁੰਦੀ ਹੈ ਡੰਡੀ। ਇਹਨਾਂ ਆਗੂਆਂ ਨੂੰ ਉਸ ਸਮੇਂ ਰਾਜ ਦੀ ਆਰਥਿਕ ਸਥਿਤੀ ਦਾ ਪਤਾ ਨਹੀਂ ਸੀ ਕੁਐਸਚਨ ਮਾਰਕ।
ਕੀ ਉਹਨਾਂ ਨੂੰ ਇਹ ਗਿਆਨ ਨਹੀਂ ਸੀ ਕਿ ਮੁਫ਼ਤ ਯੋਜਨਾਵਾਂ ਉੱਤੇ ਜੋ ਪੈਸਾ ਲੁਟਾਇਆ ਜਾਣਾ ਹੈ, ਉਸ ਦਾ ਪ੍ਰਬੰਧ ਕਿਵੇਂ ਅਤੇ ਕਿੱਥੋਂ ਕੀਤਾ ਜਾਏਗਾ? ਉਸ ਸਮੇਂ ਜੋ ਹਵਾ ਮਹਿਲ ਇਹਨਾਂ ਆਗੂਆਂ ਨੇ ਉਸਾਰੇ ਸਨ, ਅੱਜ ਉਹ ਕਿਰਦੇ ਅਤੇ ਭੁਰਦੇ ਜਾ ਰਹੇ ਹਨ। ਡੰਡੀ। ਉਸ ਸਮੇਂ ਤਾਂ ਉਹ ਰੇਤ, ਬੱਜਰੀ, ਸ਼ਰਾਬ ਅਤੇ ਹੋਰ ਅਨੇਕਾਂ ਅਜਿਹੇ ਖੇਤਰ ਦੱਸਦੇ ਰਹੇ ਸਨ, ਜਿਨ੍ਹਾਂ ਉੱਤੋਂ ਉਹਨਾਂ ਨੂੰ ਅਰਬਾਂ ਰੁਪਏ ਦੀ ਆਮਦਨ ਹੋਣੀ ਸੀ, ਪਰ ਉਸ ਸਮੇਂ ਦੇ ਗਿਣਾਏ ਗਏ ਅਰਬਾਂ ਰੁਪਏ ਅੱਜ ਲੱਖਾਂ ਜਾਂ ਕੁਝ ਕਰੋੜਾਂ ਰੁਪਇਆਂ ਤੱਕ ਸੀਮਤ ਹੋ ਕੇ ਰਹਿ ਗਏ ਹਨ, ਪਰ ਖ਼ਰਚੇ ਘੱਟ ਨਹੀਂ ਕੀਤੇ ਗਏ। ਡੰਡੀ। ਸਰਕਾਰੀ ਖ਼ਜ਼ਾਨੇ ਨੂੰ ਖ਼ਰਚਣ ਲੱਗਿਆਂ ਗਿਣਤੀਆਂ-ਮਿਣਤੀਆਂ ਕਰਨ ਦੀ ਜ਼ਰੂਰਤ ਮਹਿਸੂਸ ਨਹੀਂ ਕੀਤੀ ਗਈ ਅਤੇ ਇਹ ਵੀ ਸੋਚਣ ਦੀ ਲੋੜ ਨਹੀਂ ਸਮਝੀ ਕਿ ਜਿਸ ਤਰ੍ਹਾਂ ਇਹ ਧਨ ਲੁਟਾਇਆ ਜਾ ਰਿਹਾ ਹੈ, ਉਸ ਨਾਲ ਕਿਹੜੀਆਂ ਲਾਭਕਾਰੀ ਯੋਜਨਾਵਾਂ ਸਿਰੇ ਚੜ੍ਹ ਸਕਣਗੀਆਂ। ਹੁਣ ਤੱਕ ਪਹਿਲਾਂ ਹੀ ਕਰਜ਼ਾਈ ਹੋਏ ਪੰਜਾਬ ਉੱਤੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਾ ਹੈ। ਡੰਡੀ। ਇਸ ਦੇ ਮੂਲ ਅਤੇ ਵਿਆਜ ਦੀ ਅਦਾਇਗੀ ਵਿੱਚ ਹੀ ਰਾਜ ਦੀ ਆਮਦਨ ਦੇ ਜ਼ਰੀਏ ਹਫ਼ ਜਾਂਦੇ ਹਨ। ਡੰਡੀ। ਸਟਾਪ।